ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learn daily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਅੱਜ ਦੀ ਕਲਾਸ ਦੇ ਵਿੱਚ ਆਪਾਂ ਇੰਡੀਅਨ ਕਨਸਟੀਟਿਊਸ਼ਨ ਯਾਨੀ ਕਿ ਭਾਰਤ ਦਾ ਸੰਵਿਧਾਨ ਜਿਹੜਾ ਹੈ ਉਹ ਸਟਾਰਟ ਕਰਨ ਜਾ ਰਹੇ ਹਾਂ, ਯਾਨੀ ਕਿ ਆਪਾਂ ਆਰਟੀਕਲ ਦਾ ਸਟਾਰਟ ਕਰਾਂਗੇ, ਕਿਉਂਕਿ ਕਨਸਟੀਟਿਊਸ਼ਨ ਜੋ ਹੈ ਉਹ ਤਾਂ ਆਪਾਂ ਪਹਿਲੀ ਕਲਾਸ ਤੋਂ ਸਟਾਰਟ ਕਰ ਰੱਖਿਆ ਸੀ। ਤਾਂ ਆਪਣੀਆਂ ਦੋ ਕਲਾਸਿਸ ਜਿਹੜੀਆਂ ਨੇ ਹੋ ਚੁੱਕੀਆਂ ਨੇ। ਪਹਿਲੀ ਕਲਾਸ ਦੇ ਵਿੱਚ ਆਪਾਂ ਕੈਬਨਿਟ ਮਿਸ਼ਨ ਪਲਾਨ, ਠੀਕ ਹੈ, ਔਰ ਉਸ ਦੇ ਨਾਲ ਨਾਲ ਆਪਾਂ ਹਿਸਟੋਰੀਕਲ ਬੈਕਗ੍ਰਾਉਂਡ, ਔਰ ਸੈਕੰਡ ਕਲਾਸ ਦੇ ਵਿੱਚ ਜੋ ਸੀ ਆਪਾਂ ਉਸ ਦੇ ਵਿੱਚ ਬੋਰੋਡ ਫੀਚਰਸ ਜਿਹੜੀਆਂ ਸੀ ਉਹ ਕੰਪਲੀਟ ਕੀਤੀਆਂ ਸੀ। ਤਾਂ ਅੱਜ ਆਪਣੀ ਥਰਡ ਕਲਾਸ ਹੈ ਇੰਡੀਅਨ ਪੋਲਿਟੀ ਦੀ, ਜਿਸ ਦੇ ਵਿੱਚ ਆਪਾਂ ਭਾਰਤ ਦਾ ਸੰਵਿਧਾਨ ਯਾਨੀ ਕਿ ਆਰਟੀਕਲਸ ਜੋ ਨੇ ਉਹ ਸ਼ੁਰੂ ਕਰਨ ਜਾ ਰਹੇ ਹਾਂ। ਤਾਂ ਇਹ ਆਰਟੀਕਲਸ ਕਿਹੜੇ-ਕਿਹੜੇ ਪਾਰਟਸ ਦੇ ਅੰਦਰ ਆਉਂਦੇ ਨੇ, ਕਿਹੜੇ-ਕਿਹੜੇ ਸ਼ਡਿਊਲ ਇਹਨਾਂ ਨਾਲ ਰਿਲੇਟਡ ਨੇ, ਤਾਂ ਉਹ ਸਾਰੇ ਆਪਾਂ ਇਸ ਕਲਾਸ ਦੇ ਵਿੱਚ ਕਵਰ ਕਰਾਂਗੇ। ਤਾਂ ਕਰਦੇ ਹਾਂ ਇਹਦੀ ਕਲਾਸ ਦੀ ਸ਼ੁਰੂਆਤ। ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਹੋ ਜਾਂ ਹਜੇ ਤੱਕ ਚੈਨਲ ਨੂੰ subscribe ਨਹੀਂ ਕਰ ਰੱਖਿਆ, ਤਾਂ ਪਹਿਲਾਂ ਚੈਨਲ ਨੂੰ subscribe ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਕਰਦੇ ਹਾਂ ਇਹਦੀ ਕਲਾਸ ਦੀ ਸ਼ੁਰੂਆਤ, ਜਿਸ ਦੇ ਨਾਲ ਹੀ ਆਪਣੇ ਕੋਲ ਪਹਿਲਾਂ ਮਿਲਦੇ ਨੇ ਆਪਾਂ ਨੂੰ ਪਾਰਟਸ। ਤਾਂ ਆਪਣੇ ਭਾਰਤ ਦੇ ਸੰਵਿਧਾਨ ਦੇ ਵਿੱਚ ਪਾਰਟਸ ਪਹਿਲਾਂ ਕਿੰਨੇ ਸੀਗੇ? ਬਾਈ, ਜਿਵੇਂ ਕਿ ਆਪਾਂ ਪਹਿਲੀ ਕਲਾਸ ਦੇ ਵਿੱਚ ਪਹਿਲੀ ਕਲਾਸ ਦੇ ਵਿੱਚ ਪੜ੍ਹੇ ਸੀਗੇ, ਠੀਕ ਹੈ। ਹੁਣ ਕਿੰਨੇ ਹੋ ਚੁੱਕੇ ਨੇ? ਪੱਚੀ। ਬਟ ਇਹ ਪੱਚੀ ਗਿਣਤੀ ਵਾਈਜ਼ ਨਹੀਂ ਗਿਣੇ ਜਾਣਗੇ। ਗਿਣਤੀ ਵਾਈਜ਼ ਆਪਾਂ ਨੂੰ ਸਿਰਫ ਕਿੰਨੇ ਦਿਖਣਗੇ? ਬਾਈ ਹੀ ਦਿਖਣਗੇ। ਤਾਂ ਤਿੰਨ ਜਿਹੜੇ ਹੋਣਗੇ ਉਹ ਆਪਾਂ ਨੂੰ ਅਮੈਂਡਮੈਂਟਸ ਦੇ ਤਹਿਤ, ਯਾਨੀ ਕਿ ਜਿਵੇਂ ਕਿ ਫੋਰ ਏ ਔਰ ਫੋਰ, ਤਾਂ ਇਹ ਦੋ ਵਾਰ ਦਿਖ ਰਿਹਾ ਆਪਾਂ ਨੂੰ, ਫੋਰ ਔਰ ਫੋਰ ਏ। ਤਾਂ ਇਸ ਤਰੀਕੇ ਨਾਲ ਟੋਟਲ ਮਿਲਾ ਕੇ ਆਪਣੇ ਕੋਲੇ ਪੱਚੀ ਬਣਦੇ ਨੇ, ਯਾਨੀ ਕਿ ਪੱਚੀ ਬਣਦੇ ਨੇ। ਤਾਂ ਦੇਖਦੇ ਹਾਂ ਕਿ ਆਪਣੇ ਕੋਲ ਕੀ ਕੀ ਹੈ। ਤਾਂ ਆਪਣੇ ਕੋਲ ਹੈ ਜੀ ਪਾਰਟ ਵਨ ਦੇ ਵਿੱਚ Indian Constitution and its territories, ਠੀਕ ਹੈ। ਉਸ ਤੋਂ ਬਾਅਦ ਪਾਰਟ ਟੂ, ਜਿਸ ਦੇ ਵਿੱਚ ਆਪਣੇ ਕੋਲ ਸਿਟੀਜ਼ਨਸ਼ਿਪ ਹੈ, ਇਹ ਆਰਟੀਕਲ ਨੰਬਰ ਪੰਜ ਤੋਂ ਲੈ ਕੇ ਗਿਆਰਾਂ ਤੱਕ ਹੈ। ਫਸਟ ਆਪਣੇ ਕੋਲ ਜੋ ਹੈ ਫਸਟ ਤੋਂ ਲੈ ਕੇ ਫੋਰ ਤੱਕ ਹੈ। ਫਿਰ ਆਪਣੇ ਕੋਲ ਆਉਂਦੇ ਨੇ ਪਾਰਟ ਥ੍ਰੀ ਫੰਡਾਮੈਂਟਲ ਰਾਈਟਸ, ਜਿਸ ਦੇ ਵਿੱਚ ਬਾਰਾਂ ਤੋਂ ਲੈ ਕੇ ਪੈਂਤੀ ਤੱਕ ਹੈ। ਫਿਰ ਆਪਣੇ ਕੋਲ ਆਉਂਦਾ ਜੀ ਪਾਰਟ ਫੋਰ, ਜਿਹਦੇ ਵਿੱਚ ਆਪਣੇ ਕੋਲ Directive Principle of State Policy ਯਾਨੀ ਕਿ ਡੀਪੀਐਸਪੀ ਹੈ, ਜਿਹੜੀ ਕਿ ਆਰਟੀਕਲ ਨੰਬਰ ਛੱਤੀ ਤੋਂ ਲੈ ਕੇ ਇਕਵੰਜਾ ਤੱਕ ਹੈ। ਫਿਰ ਆਪਣੇ ਕੋਲ ਆਉਂਦਾ ਪਾਰਟ ਜਿਹੜਾ ਹੈ ਪਾਰਟ ਫੋਰ ਏ, ਉਸ ਦੇ ਵਿੱਚ ਆਪਣੇ ਕੋਲ ਫੰਡਾਮੈਂਟਲ ਡਿਊਟੀਆਂ ਨੇ, ਜਿਹੜੀਆਂ ਕਿ ਆਪਣੀਆਂ ਨੇ ਫੋਰ ਇਕਵੰਜਾ ਏ ਦੇ ਵਿੱਚ, ਠੀਕ ਹੈ। ਉਸ ਤੋਂ ਬਾਅਦ ਪਾਰਟ ਨੰਬਰ ਪੰਜ, ਜਿਸ ਵਿੱਚ ਦੀ ਯੂਨੀਅਨ ਯਾਨੀ ਕਿ ਯੂਨੀਅਨ ਗਵਰਨਮੈਂਟ ਆਉਂਦੀ ਹੈ, ਬਵੰਜਾ ਨੰਬਰ ਆਰਟੀਕਲ ਤੋਂ ਲੈ ਕੇ ਇੱਕ ਸੌ ਇਕਵੰਜਾ ਤੱਕ। ਫਿਰ ਆਪਣੇ ਕੋਲ ਪਾਰਟ ਨੰਬਰ ਛੇ ਦੇ ਵਿੱਚ ਸਟੇਟ ਯਾਨੀ ਕਿ ਸਟੇਟ ਗਵਰਨਮੈਂਟ ਆਉਂਦੀ ਹੈ, ਇੱਕ ਸੌ ਬਵੰਜਾ ਤੋਂ ਲੈ ਕੇ ਦੋ ਸੌ ਸੈਂਤੀ ਤੱਕ। ਫਿਰ ਆਪਣੇ ਕੋਲ ਸੱਤ ਨੰਬਰ ਦੇ ਵਿੱਚ State and Parts B of Parts of Schedules ਆ ਜਾਂਦੇ ਨੇ, ਠੀਕ ਹੈ, ਜਿਹੜਾ ਕਿ ਜਿਹਦੇ ਵਿੱਚੋਂ ਦੋ ਸੌ ਅਠੱਤੀ ਨੰਬਰ ਆਰਟੀਕਲ ਜਿਹੜਾ ਹੈ ਉਸ ਨੂੰ ਰਿਪਲੇਸ ਕਰ ਦਿੱਤਾ ਗਿਆ। ਫਿਰ ਆਪਣੇ ਕੋਲ ਜਿਵੇਂ ਅੱਠ ਆ ਜਾਂਦਾ ਯੂਨੀਅਨ ਟੈਰੀਟਰੀਜ਼ ਜਿਹੜੀਆਂ ਨੇ ਦੋ ਸੌ ਉਨਤਾਲੀ ਤੋਂ ਲੈ ਕੇ ਦੋ ਸੌ ਬਿਆਲੀ ਦੇ ਵਿੱਚ। ਫਿਰ ਪੰਚਾਇਤੀ ਰਾਜ ਆ ਜਾਂਦਾ ਦੋ ਸੌ ਤਰਤਾਲੀ ਤੋਂ ਲੈ ਕੇ ਦੋ ਸੌ ਤਰਤਾਲੀ ਓ ਤੱਕ। ਫਿਰ ਮਿਊਨਸੀਪਾਲਟੀਜ਼ ਆਉਂਦੀਆਂ। ਤੇ ਇਸ ਨਾਲ ਜੋ ਰਿਲੇਟਡ ਹੈ ਆਪਣੇ ਕੋਲ ਜੋ ਹੈ ਹਰੇਕ ਤਰ੍ਹਾਂ ਦੀ ਇਸ ਪਾਰਟ ਦੇ ਵਿੱਚ ਲਾਸਟ ਤੱਕ ਆਪਣੇ ਕੋਲ ਜਿੰਨੇ ਪੱਚੀ ਪਾਰਟ ਬਣਦੇ ਨੇ, ਤਾਂ ਉਸ ਦੇ ਵਿੱਚ ਇਹ ਸਾਰੀ ਇਨਫੋਰਮੇਸ਼ਨ ਦੇ ਰੱਖੀ ਹੈ ਕਿ ਕਿਹੜਾ ਪਾਰਟ ਜੋ ਹੈ ਕਿਸ ਨਾਲ ਰਿਲੇਟਡ ਹੈ। ਜਿਵੇਂ ਕਿ ਆਪਣੇ ਕੋਲ ਇਹ ਦੇਖ ਸਕਦੇ ਆਪਣੇ ਕੋਲ ਟਵੈਲਥ ਜਿਹੜਾ ਹੈਗਾ ਆਪਣੇ ਕੋਲੇ ਉਹ Finance, Property, Contract and Sites ਨਾਲ ਹੈ ਆਪਣੇ ਕੋਲ। ਉਸ ਤੋਂ ਬਾਅਦ ਤੇਰਾਂ ਆ ਜਾਂਦਾ ਆਪਣੇ ਕੋਲ Trade, Commerce and Intercourse within the Territory of India, ਠੀਕ ਹੈ। ਤਾਂ ਇਸੇ ਤਰੀਕੇ ਨਾਲ ਜਿਵੇਂ ਕਿ ਆਪਣੇ ਕੋਲੇ ਅਲੱਗ-ਅਲੱਗ ਜਿਹੜੇ ਹੈਗੇ ਨੇ ਡਿਫਰੈਂਟ ਡਿਫਰੈਂਟ ਪਾਰਟ ਜਿਹੜੇ ਨੇ ਆਪਾਂ ਨੂੰ ਉਹ ਦੇ ਰੱਖੇ ਨੇ, ਔਰ ਉਹਨਾਂ ਦੇ ਵਿੱਚ ਜਿਹੜੇ ਵੀ ਉਹ ਕਵਰ ਕਰਦੇ ਨੇ ਟੌਪਿਕਸ, ਉਹਨਾਂ ਕਵਰ ਉਹਨਾਂ ਨੂੰ ਟੌਪਿਕਸ ਨੂੰ ਇਹਦੇ ਵਿੱਚ ਕਵਰ ਕੀਤਾ ਗਿਆ ਹੈ।
ਨੈਕਸਟ ਅਗਰ ਆਪਾਂ ਗੱਲ ਕਰੀਏ ਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਸ਼ਡਿਊਲ ਕਿੰਨੇ ਨੇ, ਤਾਂ ਸ਼ਡਿਊਲ ਆਪਣੇ ਕੋਲੇ ਇਹ ਨੇ ਜੀ, ਠੀਕ ਹੈ। ਕਿੰਨੇ ਸ਼ਡਿਊਲ ਨੇ ਆਪਣੇ ਕੋਲੇ ਇਸ ਟਾਈਮ ਦੇ ਵਿੱਚ? ਅੱਜ ਦੇ ਟਾਈਮ ਦੇ ਵਿੱਚ ਆਪਣੇ ਕੋਲੇ ਬਾਰਾਂ ਸ਼ਡਿਊਲ ਨੇ ਆਪਣੇ ਸੰਵਿਧਾਨ ਦੇ ਵਿੱਚ। ਪਹਿਲਾਂ ਕਿੰਨੇ ਸੀਗੇ? ਪਹਿਲਾਂ ਅੱਠ ਸੀ। ਤਾਂ ਚਾਰ ਜਿਹੜੇ ਸੀਗੇ ਉਹ ਅਮੈਂਡਮੈਂਟਸ ਦੇ ਤਹਿਤ ਐਡ ਕੀਤੇ ਗਏ ਸੀ। ਕਿਹੜੇ ਕਿਹੜੇ? ਤਾਂ ਉਹ ਆਪਣੇ ਕੋਲ ਇੱਥੇ ਆਪਾਂ ਨੂੰ ਦੇਖਣ ਨੂੰ ਮਿਲ ਸਕਦੇ ਨੇ। ਲਾਸਟ ਵਾਲੇ ਚਾਰ ਜਿਹੜੇ ਨੇ ਉਹ ਅਮੈਂਡਮੈਂਟਸ ਦੇ ਤਹਿਤ ਜਿਹੜੇ ਸੀ ਉਹ ਐਡ ਕੀਤੇ ਗਏ ਸੀਗੇ। ਤਾਂ ਫਸਟ ਹੈ ਆਪਣੇ ਕੋਲ ਟੈਰੀਟਰੀਜ਼ ਐਂਡ ਸਟੇਟ, ਫਿਰ ਹੈ ਇਮੂਲੇਟਸ, ਠੀਕ ਹੈ। ਉਸ ਤੋਂ ਬਾਅਦ ਆਪਣੇ ਕੋਲ ਆਉਂਦਾ ਐਫਰਮੇਸ਼ਨ ਆਫ ਓਥ, ਯਾਨੀ ਕਿ ਜਿਹੜੀ ਸਹੁੰ ਦਵਾਈ ਜਾਂਦੀ ਹੈ ਉਹ ਕਿਹਦੇ ਵਿੱਚ, ਕਿਹੜੇ ਸ਼ਡਿਊਲ ਦੇ ਵਿੱਚ ਆਉਂਦੀ ਹੈ? ਤੀਸਰੇ ਸ਼ਡਿਊਲ ਦੇ ਵਿੱਚ ਆਉਂਦੀ ਹੈ। ਫਿਰ Rajya Sabha and seat, Rajya Sabha seats allocation, ਠੀਕ ਹੈ। ਫਿਰ ਸ਼ਡਿਊਲ ਕਾਸਟ ਆ ਗਈ ਆਪਣੇ ਕੋਲ, ਅਦਰ ਟ੍ਰਾਈਬਲ ਏਰੀਆਸ ਆ ਗਈ, ਫੈਡਰਲ ਲਿਸਟ ਆ ਗਈ ਜਿਹੜੀ ਆਪਣੇ ਕੋਲ, ਅਫੀਸ਼ੀਅਲ ਲੈਂਗੁਏਜ, ਜਿਹੜੀਆਂ ਵੀ ਆਪਣੇ ਭਾਰਤ ਦੇ ਵਿੱਚ ਲੈਂਗੁਏਜਸ ਬੋਲੀਆਂ ਜਾਂਦੀਆਂ, ਜਿਹੜੀਆਂ ਨੂੰ ਜਿਹੜੀ ਹੈਗੀ ਹੈ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਹੈ, ਤਾਂ ਉਹ ਅਫੀਸ਼ੀਅਲ ਲੈਂਗੁਏਜਸ ਜਿਹੜੀਆਂ ਨੇ ਉਹ ਕਿੱਥੇ ਲਿਖੀਆਂ ਹੋਈਆਂ ਨੇ? ਏਟਥ ਸ਼ਡਿਊਲ ਦੇ ਵਿੱਚ ਲਿਖੀਆਂ ਹੋਈਆਂ ਨੇ। ਉਸ ਤੋਂ ਬਾਅਦ ਲੈਂਡ ਰਿਫਾਰਮ ਜਿਹੜਾ ਹੈ, ਇਹ ਨੌਵੀਂ ਅਨੁਸੂਚੀ ਹੈ ਜਿਹੜੀ ਕਿ ਅਮੈਂਡਮੈਂਟ ਨੰਬਰ ਇੱਕ ਦੇ ਅੰਦਰ ਉੱਨੀ ਸੌ ਇਕਵੰਜਾ ਦੇ ਵਿੱਚ ਐਡ ਕੀਤੀ ਗਈ ਸੀ, ਠੀਕ ਹੈ। ਉਸ ਤੋਂ ਬਾਅਦ ਡਿਫੈਕਸ਼ਨ ਆ ਜਾਂਦਾ ਆਪਣੇ ਕੋਲੇ, ਉੱਨੀ ਸੌ ਪਚਾਸੀ ਵਿੱਚ ਬਵੰਜਾ ਨੰਬਰ ਅਮੈਂਡਮੈਂਟ ਦੇ ਤਹਿਤ ਇਹਨੂੰ ਐਡ ਕੀਤਾ ਗਿਆ। ਫਿਰ ਆਪਣੇ ਕੋਲ ਗਿਆਰਾਂ ਦੇ ਵਿੱਚ ਪੰਚਾਇਤੀ ਪੰਚਾਇਤ ਆ ਜਾਂਦੀ ਹੈ, ਠੀਕ ਹੈ। ਇਹਨੂੰ ਉੱਨੀ ਸੌ ਬਾਨਵੇਂ ਦੇ ਵਿੱਚ ਤਿਹੱਤਰ ਨੰਬਰ ਅਮੈਂਡਮੈਂਟ ਦੇ ਨਾਲ ਐਡ ਕੀਤਾ ਗਿਆ ਸੀ। ਫਿਰ ਮਿਊਨਿਸਪੈਲਿਟੀ ਜਾਂਦੀਆਂ ਨੇ ਬਾਰਾਂ ਦੇ ਵਿੱਚ, ਇਹਨਾਂ ਨੂੰ ਵੀ ਉੱਨੀ ਸੌ ਬਾਨਵੇਂ ਵਿੱਚ ਚੁਹੱਤਰ ਨੰਬਰ ਅਮੈਂਡਮੈਂਟ ਦੇ ਨਾਲ ਜਿਹੜਾ ਸੀ ਭਾਰਤ ਦੇ ਸੰਵਿਧਾਨ ਵਿੱਚ ਐਡ ਕੀਤਾ ਗਿਆ ਸੀ। ਸ਼ੁਰੂ ਕਰਦੇ ਹਾਂ ਆਪਣੇ ਪਾਰਟਸ ਵਾਈਜ਼, ਜਿਵੇਂ ਜਿਵੇਂ ਹੋਣਗੇ ਆਪਾਂ, ਕਿਉਂਕਿ ਪਾਰਟ ਵਾਈਜ਼ ਚੱਲਾਂਗੇ। ਜਿਵੇਂ ਇੱਕ ਪਾਰਟ ਦੇ ਅੰਦਰ ਇਹ ਚੀਜ਼ ਆ ਗਈ ਤਾਂ ਉਹਨੂੰ ਮੇਨ ਪੜਾਂਗੇ ਵੀ ਉਹ ਕਿਹੜੇ ਕਿਹੜੇ ਆਰਟੀਕਲ ਦੇ ਨਾਲ ਰਿਲੇਟਡ ਹੈ। ਤਾਂ ਫਸਟ ਆਪਣੇ ਕੋਲ ਜਿਵੇਂ ਪਾਰਟ ਆ ਜਾਂਦਾ ਯੂਨੀਅਨ ਐਂਡ it's territories, ਜਿਹੜੀ ਕਿ ਆਪਣੇ ਕੋਲ ਚੱਲੇਗੀ ਇੱਕ ਤੋਂ ਲੈ ਕੇ ਚਾਰ ਨੰਬਰ ਆਰਟੀਕਲ ਤੱਕ। ਤਾਂ ਫਸਟ ਆਰਟੀਕਲ ਦੇ ਵਿੱਚ ਲਿਖਿਆ ਹੋਇਆ ਇੰਡੀਆ that is Bharat, ਠੀਕ ਹੈ। ਤਾਂ ਇੰਡੀਆ ਜਿਹੜਾ ਹੈ ਉਹ ਇੱਕ ਯੂਨੀਅਨ ਹੈ, ਠੀਕ ਹੈ, ਯੂਨੀਅਨ ਹੈ ਸਟੇਟਸ ਦੀ, ਠੀਕ ਹੈ। ਕਿਸ ਦੀ ਯੂਨੀਅਨ ਹੈ? ਇੱਕ ਸਟੇਟਸ ਦੀ ਯੂਨੀਅਨ ਹੈ, ਮਤਲਬ ਕਿ ਕਾਫੀ ਸਾਰੀਆਂ ਸਟੇਟਸ ਨੇ ਉਹਦੇ ਉਹਨਾਂ ਨੂੰ ਮਿਲਾ ਕੇ ਇੱਕ ਯੂਨੀਅਨ ਬਣਦੀ ਹੈ। ਤਾਂ ਭਾਰਤ ਕੀ ਹੈ? ਇੱਕ ਯੂਨੀਅਨ ਹੈ। ਇੰਡੀਆ that is Bharat, ਇਹ ਆਪਣੇ ਸੰਵਿਧਾਨ ਦੇ ਵਿੱਚ ਪਹਿਲੇ ਪੇਜ ਤੇ ਹੀ ਲਿਖਿਆ ਹੋਇਆ ਕਿ ਇੰਡੀਆ that is Bharat, ਕਿ ਇੰਡੀਆ ਹੀ ਭਾਰਤ ਹੈ। ਉਸ ਤੋਂ ਬਾਅਦ ਆਰਟੀਕਲ ਨੰਬਰ ਦੋ ਆਉਂਦਾ ਐਸਟੈਬਲਿਸ਼ਮੈਂਟ ਆਫ ਨਿਊ ਸਟੇਟ। ਤਾਂ ਆਰਟੀਕਲ ਨੰਬਰ ਦੋ ਇਹ ਕਹਿੰਦਾ ਕਿ ਆਪਾਂ ਜਿਹੜੀ ਹੈ ਨਿਊ ਸਟੇਟ ਕੋਈ ਵੀ ਐਸਟੈਬਲਿਸ਼ ਕਰ ਸਕਦੇ, ਯਾਨੀ ਕਿ ਜਿਵੇਂ ਕਿ ਭਾਰਤ ਅਗਰ ਬਾਹਰਲੀ ਕੋਈ ਵੀ ਸਟੇਟ ਤੇ ਕਬਜ਼ਾ ਕਰ ਲੈਂਦਾ ਹੈ ਤਾਂ ਉਸ ਨੂੰ ਆਪਣੇ ਭਾਰਤ ਦੇ ਵਿੱਚ ਸ਼ਾਮਿਲ ਕਰ ਸਕਦੇ ਹਾਂ। ਆਰਟੀਕਲ ਨੰਬਰ ਤਿੰਨ ਦੇ ਵਿੱਚ ਲਿਖਿਆ ਹੋਇਆ ਹੈ ਫਾਰਮੇਸ਼ਨ ਆਫ ਸਟੇਟ, ਯਾਨੀ ਕਿ ਆਪਣੇ ਭਾਰਤ ਦੇ ਵਿੱਚ ਦੀਆਂ ਜਿਹੜੀਆਂ ਸਟੇਟਸ ਨੇ ਉਹਨਾਂ ਦੀ ਬਾਉਂਡਰੀ ਨੂੰ ਵੱਡੀ ਛੋਟੀ ਕਰਨਾ, ਠੀਕ ਹੈ, ਜਾਂ ਫਿਰ ਉਹਨਾਂ ਦੇ ਨੇਮਸ ਨੂੰ ਚੇਂਜ ਕਰਨਾ, ਤਾਂ ਉਹ ਆਪਣੇ ਕੋਲ ਆਰਟੀਕਲ ਨੰਬਰ ਤਿੰਨ ਦੇ ਵਿੱਚ ਲਿਖਿਆ ਹੋਇਆ ਕਿ ਇਸ ਦੇ ਤਹਿਤ ਆਪਾਂ ਕਰ ਸਕਦੇ, ਬਟ ਇਹਨਾਂ ਨੂੰ ਕੋਈ ਵੀ ਨਹੀਂ ਕਰ ਸਕਦਾ, ਸਿਰਫ ਕੀ ਕਰ ਸਕਦੀ ਹੈ? ਪਾਰਲੀਮੈਂਟ ਕਰ ਸਕਦੀ ਹੈ, ਠੀਕ ਹੈ। ਤਾਂ ਇਹ ਫਾਰਮੇਸ਼ਨ ਜਿਹੜੀ ਹੁੰਦੀ ਹੈ ਸਿਰਫ ਕੌਣ ਕਰ ਸਕਦਾ? ਸਿਰਫ ਪਾਰਲੀਮੈਂਟ ਕਰ ਸਕਦੀ ਹੈ। ਪਾਰਲੀਮੈਂਟ ਦੇ ਵਿੱਚ ਕੌਣ ਕੌਣ ਹੁੰਦਾ ਹੈ? ਆਪਣੇ ਕੋਲੇ ਲੋਕ ਸਭਾ ਹੁੰਦੀ ਹੈ, ਠੀਕ ਹੈ, ਫਿਰ ਰਾਜ ਸਭਾ ਹੁੰਦੀ ਹੈ ਤੇ ਪ੍ਰੈਜ਼ੀਡੈਂਟ ਹੁੰਦਾ। ਤੇ ਇਹਨਾਂ ਤਿੰਨਾਂ ਨੂੰ ਮਿਲਾ ਕੇ ਕੀ ਬਣਦੀ ਹੈ? ਪਾਰਲੀਮੈਂਟਰੀ ਬਣਦੀ ਹੈ, ਯਾਨੀ ਕਿ ਸੰਸਦ ਬਣਦੀ ਹੈ, ਠੀਕ ਹੈ। ਤਾਂ ਪਾਰਲੀਮੈਂਟ ਹੀ ਸਿਰਫ ਇਸ ਦੇ ਵਿੱਚ ਚੇਂਜਿੰਗਸ ਕਰ ਸਕਦੀ ਹੈ। ਉਸ ਤੋਂ ਬਾਅਦ ਆ ਜਾਂਦਾ ਆਪਣੇ ਕੋਲ ਆਰਟੀਕਲ ਨੰਬਰ ਚਾਰ, ਜਿਸ ਦੇ ਵਿੱਚ ਆਪਣੇ ਕੋਲ rules of formation of states ਲਿਖੇ ਹੋਏ ਨੇ, ਮਤਲਬ ਕਿ ਜਿਹੜੀ ਆਪਾਂ ਗੱਲ ਕਰਕੇ ਹਟੇ ਹਾਂ ਕਿ ਜਿਹੜੀ ਕੋਈ ਵੀ ਨਵੀਂ ਸਟੇਟ ਦੀ ਬਾਹਰੋਂ ਬਣਾਈ ਜਾ ਸਕਦੀ ਹੈ ਜਾਂ ਫਿਰ ਅੰਦਰ ਦੀਆਂ ਸਟੇਟਸ ਦੀ ਬਾਉਂਡਰੀ ਨੂੰ ਚੇਂਜ ਕਰਨਾ ਜਾਂ ਫਿਰ ਨਾਮ ਨੂੰ ਚੇਂਜ ਕਰਨਾ, ਤਾਂ ਉਹ ਸਾਰੇ ਰੂਲਸ ਜਿਹੜੇ ਨੇ ਉਹ ਆਪਣੇ ਕੋਲ ਆਰਟੀਕਲ ਨੰਬਰ ਚਾਰ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੇ ਹਨ।
ਨੈਕਸਟ ਹੈ ਆਪਣੇ ਕੋਲ ਸੈਕੰਡ ਪਾਰਟ। ਸੈਕੰਡ ਪਾਰਟ ਜੋ ਹੈ ਆਪਣਾ ਸਿਟੀਜ਼ਨਸ਼ਿਪ ਤੇ ਰਿਲੇਟਡ ਹੈ, ਠੀਕ ਹੈ। ਸਿਟੀਜ਼ਨਸ਼ਿਪ ਜਿਹੜੀ ਹੈ ਆਪਣੇ ਕੋਲ ਆਰਟੀਕਲ ਨੰਬਰ ਪੰਜ ਤੋਂ ਲੈ ਕੇ ਆਰਟੀਕਲ ਨੰਬਰ ਗਿਆਰਾਂ ਦੇ ਵਿੱਚ ਰਹਿਣ ਵਾਲੀ ਹੈ, ਠੀਕ ਹੈ। ਬਟ ਇਹਦੇ ਵਿੱਚ ਜਿਹੜੇ ਆਰਟੀਕਲਸ ਆਪਣੇ ਲਈ ਇੰਪੋਰਟੈਂਟ ਨੇ, ਜਿਹੜੇ ਕਿ ਆਪਾਂ ਜ਼ਿਆਦਾਤਰ ਤੁਸੀਂ ਫੋਕਸ ਜਿਹੜਾ ਦੇ ਰਹੇ ਹੋ ਪੰਜਾਬ ਪੁਲਿਸ ਦੇ ਉੱਪਰ ਦੇ ਰਹੇ ਹੋ, ਤਾਂ ਪੰਜਾਬ ਪੁਲਿਸ ਦੇ ਨਾਲ ਅਗਰ ਰਿਲੇਟਡ ਦੇਖਿਆ ਜਾਵੇ ਜਾਂ ਫਿਰ ਹੋਰ ਪੇਪਰ ਜਿਹੜੇ ਹੈਗੇ ਨੇ ਆਪਣੇ ਕੋਲ ਜਿਹੜੇ ਆ ਰਹੇ ਨੇ ਪੰਜਾਬ ਦੇ ਰਿਲੇਟਡ, ਉਹਨਾਂ ਅਗਰ ਤੁਸੀਂ ਦੇਖੋ ਤਾਂ ਜਿਹੜੇ ਆਪਣੇ ਲਈ ਮੇਨ ਬਣਨਗੇ ਨਾ, ਠੀਕ ਹੈ, ਮੇਨ ਜਿਹੜੇ ਆਰਟੀਕਲਸ ਬਣ ਰਹੇ ਨੇ ਸਿਰਫ ਆਪਾਂ ਉਹ ਕਵਰ ਕਰ ਰਹੇ ਹਾਂ, ਠੀਕ ਹੈ, ਕਿਉਂਕਿ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਵੀ ਹਰ ਇੱਕ ਆਰਟੀਕਲ ਨੂੰ ਯਾਦ ਰੱਖਣਾ ਵੀ ਔਖਾ ਹੈ, ਹਰ ਇੱਕ ਜਿਹੜਾ ਆਰਟੀਕਲ ਹੁੰਦਾ ਉਹ ਪੇਪਰ ਦੇ ਵਿੱਚ ਆਉਂਦਾ ਵੀ ਨਹੀਂ, ਤਾਂ ਜਿਹੜੇ ਮੋਸਟ ਇੰਪੋਰਟੈਂਟ ਹੁੰਦੇ ਨੇ ਜਸਟ ਆਪਾਂ ਉਹ ਕਵਰ ਕਰਾਂਗੇ। ਤਾਂ ਆਪਣੇ ਕੋਲ ਆਰਟੀਕਲ ਨੰਬਰ ਹੈ ਪੰਜ, ਠੀਕ ਹੈ। ਤਾਂ ਪੰਜ ਨੰਬਰ ਆਰਟੀਕਲ ਦੇ ਵਿੱਚ ਹੈ ਆਪਾਂ ਨੂੰ ਤਿੰਨ ਸ਼ਰਤਾਂ ਦਿੱਤੀਆਂ ਹੁੰਦੀਆਂ ਨੇ ਇਸ ਦੇ ਵਿੱਚ, ਯਾਨੀ ਕਿ ਜੇ ਅਗਰ ਆਪਾਂ ਨੂੰ ਸਿਟੀਜ਼ਨਸ਼ਿਪ ਜਿਹੜੀ ਹੈ ਭਾਰਤ ਦੀ ਲੈਣੀ ਹੈ ਤਾਂ ਉਸ ਦੇ ਲਈ ਜਿਹੜਾ ਉਹ ਆਦਮੀ ਹੈ ਉਹ ਭਾਰਤ ਦਾ ਰਹਿਣ ਵਾਲਾ ਹੋਣਾ ਚਾਹੀਦਾ, ਜਾਂ ਉਸਦੇ ਮਾਤਾ ਪਿਤਾ ਜਿਹੜੇ ਨੇ ਉਹ ਇੱਥੇ ਭਾਰਤ ਦੇ ਵਿੱਚ ਪਹਿਲਾਂ ਰਹਿੰਦੇ ਹੋਣ ਜਾਂ ਫਿਰ ਰਹਿ ਰਹੇ ਹੋਣ, ਜਾਂ ਫਿਰ ਉਹ ਉਹਨਾਂ ਇੱਕ ਉਹਨਾਂ ਚੋਂ ਇੱਕ ਜਿਹੜਾ ਹੈ ਉਹ ਭਾਰਤ ਦਾ ਵਾਸੀ ਹੋਵੇ, ਠੀਕ ਹੈ। ਜਾਂ ਫਿਰ ਜਿਹੜਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਚੱਲ ਰਿਹਾ ਸੀ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਪੰਜ ਸਾਲ ਪਹਿਲਾਂ ਤੋਂ ਜਿਹੜਾ ਹੈ ਕੋਈ ਵੀ ਭਾਰਤ ਦੇ ਵਿੱਚ ਅਗਰ ਰਹਿ ਰਿਹਾ ਹੈ ਤਾਂ ਉਸਨੂੰ ਭਾਰਤ ਦੀ ਸਿਟੀਜ਼ਨਸ਼ਿਪ ਜਿਹੜੀ ਹੈ ਉਹ ਦਿੱਤੀ ਜਾਏਗੀ। ਤਾਂ ਆਰਟੀਕਲ ਨੰਬਰ ਨੌ ਜਿਹੜਾ ਹੈ ਉਹ ਇਹ ਕਹਿੰਦਾ ਹੈ ਕਿ ਅਗਰ ਭਾਰਤ ਦਾ ਕੋਈ ਵੀ ਵਿਅਕਤੀ ਕਿਸੇ ਬਾਹਰਲੇ ਦੇਸ਼ ਦੀ ਸਿਟੀਜ਼ਨਸ਼ਿਪ ਜਾ ਕੇ ਲੈ ਲੈਂਦਾ ਹੈ, ਯਾਨੀ ਕਿ ਜਿਵੇਂ ਆਪਾਂ ਕਹਿ ਦਿੰਦੇ ਨਾ ਕਿ ਕਿਸੇ ਨੇ ਕੈਨੇਡਾ ਦੀ ਪੀਆਰ ਲੈ ਲਈ ਬਾਹਰ ਜਾ ਕੇ, ਅਮਰੀਕਾ ਦੀ ਪੀਆਰ ਲੈ ਲਈ, ਤਾਂ ਅਗਰ ਉਹ ਕਿਸੇ ਵੀ ਬਾਹਰਲੇ ਦੇਸ਼ ਦੀ ਪੀਆਰ ਜਾ ਕੇ ਲੈ ਲੈਂਦਾ ਹੈ ਤਾਂ ਉਸਦੀ ਭਾਰਤ ਦੀ ਸਿਟੀਜ਼ਨਸ਼ਿਪ ਜਿਹੜੀ ਹੁੰਦੀ ਹੈ ਉਹ ਖਤਮ ਹੋ ਜਾਂਦੀ ਹੈ, ਕਿਉਂਕਿ ਆਪਣੇ ਭਾਰਤ ਦੇ ਵਿੱਚ ਸਿਰਫ ਸਿੰਗਲ ਸਿਟੀਜ਼ਨਸ਼ਿਪ ਹੈ, ਸਿੰਗਲ ਸਿਟੀਜ਼ਨਸ਼ਿਪ, ਭਾਰਤ ਦੇ ਵਿੱਚ ਸਿਰਫ ਸਿੰਗਲ ਸਿਟੀਜ਼ਨਸ਼ਿਪ ਹੈ।
ਤਾਂ ਨੈਕਸਟ ਹੈ ਆਪਣੇ ਕੋਲ ਆਰਟੀਕਲ ਨੰਬਰ ਦਸ। ਤਾਂ ਆਰਟੀਕਲ ਨੰਬਰ ਦਸ ਕੀ ਕਹਿੰਦਾ ਹੈ? ਆਰਟੀਕਲ ਨੰਬਰ ਦਸ ਇਹ ਕਹਿੰਦਾ ਹੈ ਕਿ ਅਗਰ ਭਾਰਤ ਦੀ ਗਵਰਨਮੈਂਟ ਜੋ ਹੈ, ਠੀਕ ਹੈ, ਅਗਰ ਭਾਰਤ ਦੀ ਗਵਰਨਮੈਂਟ ਜੋ ਹੈ ਜਾਂ ਫਿਰ ਸੰਸਦ ਜੋ ਹੈ ਉਹ ਕੀ ਕਰਦੀ ਹੈ, ਕੋਈ ਵੀ ਨਵਾਂ ਰੂਲ ਬਣਾਉਂਦੀ ਹੈ, ਤਾਂ ਉਹ ਭਾਰਤ ਦੇ ਹਰ ਇੱਕ ਵਿਅਕਤੀ ਨੂੰ ਸਵੀਕਾਰ ਕਰਨਾ ਪਏਗਾ, ਫਿਰ ਚਾਹੇ ਉਹ ਭਾਰਤ ਦਾ ਨਾਗਰਿਕ ਹੋਵੇ ਜਾਂ ਉਸਨੇ ਪਹਿਲਾਂ ਤੋਂ ਹੋਵੇ ਜਾਂ ਫਿਰ ਚਾਹੇ ਉਸਨੇ ਹਜੇ ਨਵੀਂ ਨਾਗਰਿਕਤਾ ਜਿਹੜੀ ਹੈ ਭਾਰਤ ਦੀ ਲਈ ਹੋਵੇ, ਚਾਹੇ ਉਹ ਕਿਸ ਤਰੀਕੇ ਨਾਲ ਵੀ ਹੋਵੇ, ਬਟ ਅਗਰ ਉਹ ਚਾਹੇ ਉਸਨੂੰ ਇੱਕ ਦਿਨ ਹੋਇਆ ਚਾਹੇ ਉਹ ਪਹਿਲਾਂ ਤੋਂ ਹੈ, ਅਗਰ ਉਹ ਭਾਰਤ ਦਾ ਨਾਗਰਿਕ ਹੈ ਤਾਂ ਉਸਨੂੰ ਉਹ ਹੁਕਮ ਜਿਹੜੇ ਨੇ ਉਹ ਮੰਨਣੇ ਪੈਣਗੇ। ਅਗਰ ਕੋਈ ਵੀ ਸੰਸਦ ਦੁਆਰਾ ਚੇਂਜਿੰਗਸ ਕੀਤੀਆਂ ਗਈਆਂ ਨੇ ਤਾਂ ਉਹ ਉਸਨੂੰ ਮੰਨਣੀਆਂ ਪੈਣਗੀਆਂ। ਤਾਂ ਅਗਰ ਆਪਾਂ ਗੱਲ ਕਰੀਏ ਕਿ ਆਰਟੀਕਲ ਨੰਬਰ ਗਿਆਰਾਂ ਕੀ ਕਹਿੰਦਾ ਹੈ, ਤਾਂ ਆਰਟੀਕਲ ਨੰਬਰ ਗਿਆਰਾਂ ਕਹਿੰਦਾ ਹੈ ਕਿ ਜਿਵੇਂ ਆਪਾਂ ਪਿੱਛੇ ਗੱਲ ਕਰਕੇ ਆਏ ਸੀ ਕਿ ਜਿਹੜੀ ਕੋਈ ਵੀ ਅਮੈਂਡਮੈਂਟ ਹੁੰਦੀ ਹੈ, ਕੋਈ ਵੀ ਬਦਲਾਵ ਹੁੰਦਾ ਸੰਵਿਧਾਨ ਦੇ ਵਿੱਚ, ਉਹ ਕੌਣ ਕਰ ਸਕਦਾ ਹੈ? ਸਿਰਫ ਪਾਰਲੀਮੈਂਟ ਕਰ ਸਕਦੀ ਹੈ। ਤਾਂ ਉਹ ਆਰਟੀਕਲ ਨੰਬਰ ਗਿਆਰਾਂ ਦੇ ਵਿੱਚ ਲਿਖਿਆ ਹੋਇਆ ਹੈ ਐਗਜ਼ੈਕਟ ਪੁਆਇੰਟ ਦੇ ਨਾਲ ਕਿ ਜਿਹੜਾ ਕੋਈ ਵੀ ਚੇਂਜਿੰਗ ਹੈ, ਜਿਹੜੀ ਕੋਈ ਵੀ ਅਮੈਂਡਮੈਂਟ ਹੈ, ਕੋਈ ਵੀ ਐਡੀਸ਼ਨ ਹੈ, ਕੁਝ ਵੀ ਕਰਨਾ ਹੈ ਤਾਂ ਉਹ ਕੀ ਹੈ, ਇਕੱਲੀ ਪਾਰਲੀਮੈਂਟ ਕਰ ਸਕਦੀ ਹੈ ਸਿਰਫ। ਤਾਂ ਉਹ ਆਰਟੀਕਲ ਨੰਬਰ ਗਿਆਰਾਂ ਦੇ ਵਿੱਚ ਲਿਖਿਆ ਹੋਇਆ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਪਾਰਲੀਮੈਂਟ ਕਿਸ ਨੂੰ ਮਿਲ ਕੇ ਬਣਦੀ ਹੈ? ਲੋਕ ਸਭਾ, ਰਾਜ ਸਭਾ ਔਰ ਜਿਹੜਾ ਹੈ ਪ੍ਰੈਜ਼ੀਡੈਂਟ, ਤਾਂ ਤਿੰਨਾਂ ਨੂੰ ਮਿਲਾ ਕੇ ਜੋ ਹੈ ਪਾਰਲੀਮੈਂਟ ਬਣਦੀ ਹੈ, ਠੀਕ ਹੈ। ਤਾਂ ਤਿੰਨਾਂ ਦੀ ਸਹਿਮਤੀ ਨਾਲ ਹੀ ਕੋਈ ਵੀ ਬਿੱਲ ਜਿਹੜਾ ਹੁੰਦਾ ਉਹ ਪਾਸ ਹੁੰਦਾ ਹੈ। ਤਾਂ ਥਰਡ ਪਾਰਟ ਆਪਾਂ ਕਰਾਂਗੇ ਕੱਲ੍ਹ ਦੀ ਕਲਾਸ ਦੇ ਵਿੱਚ। ਅੱਜ ਦੀ ਕਲਾਸ ਦੇ ਲਈ ਇੰਨਾ ਹੀ। ਔਰ ਅਗਰ ਤੁਸੀਂ ਚੈਨਲ ਨੂੰ ਪੂਰਾ, ਅਗਰ ਵੀਡੀਓ ਨੂੰ ਪੂਰਾ ਦੇਖ ਚੁੱਕੇ ਹੋ, ਠੀਕ ਹੈ, ਔਰ ਜਿਹੜਾ ਹੈ ਚੈਨਲ ਨੂੰ ਹਜੇ ਤੱਕ ਵੀ subscribe ਨਹੀਂ ਕਰ ਰੱਖਿਆ ਤਾਂ ਚੈਨਲ ਨੂੰ subscribe ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਔਰ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨਾ ਨਾ ਭੁੱਲਿਓ। Thank you, thanks for watching.